ਖੂਨਦਾਨ ਮਹਾਦਾਨ, ਇਹ ਇੱਕ ਸਲੋਗਨ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰਚਲਿਤ ਹੈ। ਵਾਕਈ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਜਦੋਂ ਕਿਸੇ ਨੂੰ ਖੂਨ ਦੀ ਜ਼ਰੂਰਤ ਹੁੰਦੀ ਆ, ਸਾਡਾ ਕੋਈ ਪਰਿਵਾਰਕ ਮੈਂਬਰ ਬੈੱਡ ਤੇ ਪਿਆ ਹੁੰਦਾ ਤੇ ਸਾਨੂੰ ਖੂਨ ਨਾ ਮਿਲ ਰਿਹਾ ਹੋਵੇ, ਤੇ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਕਿ ਹੁਣ ਅਸੀਂ ਖੂਨ ਕਿੱਥੋਂ ਲਈਏ। ਉਸ ਵਕਤ ਅਸੀਂ ਜਿੰਨਾ ਮਰਜ਼ੀ ਮੂੰਹ ਮੰਗਿਆ ਪੈਸਾ ਸਾਨੂੰ ਕੋਈ ਕਹਿ ਦੇ, ਅਸੀਂ ਉਹ ਦੇਣ ਨੂੰ ਤਿਆਰ ਹੋ ਜਾਂਦੇ ਆ ਆਪਣੇ ਪਰਿਵਾਰਕ ਮੈਂਬਰ ਦੀ ਜਾਨ ਬਚਾਉਣ ਵਾਸਤੇ ਵੀ ਸਾਨੂੰ ਖੂਨ ਮਿਲ ਜੇ। ਬਾਕੀ ਖੂਨ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਦਾਨ ਹੈ ਤੇ ਅੱਜ ਇਸੇ ਦਾਨ ਦੇ ਤਹਿਤ C T university Ludhiana ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਅ, ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਪੰਜਾਬ ਕੇਸਰੀ ਜੋ ਗਰੁੱਪ ਹੈ, ਮੀਡੀਆ ਗਰੁੱਪ, ਉਸ ਦੇ ਨਾਲ ਰਲ ਕੇ ਇੱਕ ਵੱਡਾ ਅ, ਖੂਨਦਾਨ ਕੈਂਪ। ਇਧਰ ਦੀਆਂ ਤਸਵੀਰਾਂ ਮੇਰੇ ਸਾਥੀ ਨੂੰ ਕਹਾਂਗਾ ਦਿਖਾ ਦਿਆਂਗੇ। ਅ, ਜਿੰਨੇ ਵੀ ਯੂਨੀਵਰਸਿਟੀ ਦੇ ਸਟੂਡੈਂਟਸ ਨੇ, ਮੁੰਡੇ ਕੁੜੀਆਂ, ਯੂਨੀਵਰਸਿਟੀ ਦਾ ਸਟਾਫ ਸਾਰਾ ਰਲ ਕੇ ਇੱਥੇ ਖੂਨ ਦੇ ਰਿਹਾ। ਕੱਲ ਸੀਟੀ ਗਰੁੱਪ ਦੇ ਅ, ਸ਼ਾਹਪੁਰ ਕੈਂਪਸ ਦੇ ਵਿੱਚ ਇਹ ਖੂਨਦਾਨ ਅ, ਕੈਂਪ ਲੱਗਾ ਹੋਇਆ ਸੀ ਤੇ ਅੱਜ ਸੀਟੀ ਯੂਨੀਵਰਸਿਟੀ ਦੇ ਵਿੱਚ ਲੱਗਾ ਹੋਇਆ। ਸਟਾਫ ਨਾਲ ਵੀ ਗੱਲਬਾਤ ਕਰਾਂਗੇ, ਸਟੂਡੈਂਟਸ ਜਿਹੜੇ ਬਲੱਡ ਡੋਨੇਟ ਕਰ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਪਹਿਲੀ ਵਾਰ ਡੋਨੇਟ ਕਰ ਰਹੇ ਆ ਜਾਂ ਕਿੰਨਵੀਂ ਵਾਰ ਡੋਨੇਟ ਕਰ ਰਹੇ ਆ, ਕਿਉਂਕਿ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਵੇਵ ਚਲਾਉਣ ਦੀ ਜ਼ਰੂਰਤ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਇੱਕ ਇਹ ਵਹਿਮ ਹੁੰਦਾ ਕਿ ਜੇਕਰ ਅਸੀਂ ਖੂਨ ਦੇਤਾ ਤਾਂ ਪਤਾ ਨਹੀਂ ਸਾਡੀ ਬਾਡੀ ਦੇ ਵਿੱਚ ਦੁਬਾਰੇ ਉਹ ਖੂਨ ਬਣੇਗਾ ਜਾਂ ਨਹੀਂ ਬਣੇਗਾ, ਕਿਤੇ ਅਸੀਂ ਕਮਜ਼ੋਰ ਨਾ ਹੋ ਜਾਈਏ। ਇਹ ਵੀ ਇੱਕ ਜਿਹੜੀ ਗਲਤ ਧਾਰਨਾ ਹੈ, ਪਰ ਬਹੁਤ ਸਾਰੇ ਅ, ਜਿਹੜੇ ਨੌਜਵਾਨ ਨੇ ਉਹ ਹਰ ਪੰਜ ਪੰਜ ਛੇ ਛੇ ਮਹੀਨੇ ਤੋਂ ਖੂਨਦਾਨ ਕਰਦੇ ਰਹਿੰਦੇ ਨੇ। ਸੋ ਗੱਲਬਾਤ ਕਰਦੇ ਹਾਂ, ਆਓ ਆਪਾਂ ਪਹਿਲਾਂ ਨੌਜਵਾਨਾਂ ਨਾਲ ਗੱਲ ਕਰ ਲਈਏ। ਦੋਸਤ, ਕੀ ਨਾਮ ਹੈ ਤੁਹਾਡਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਭੁਪਿੰਦਰਜੀਤ ਸਿੰਘ ਆ ਤੇ ਮੈਂ ਫਸਟ ਈਅਰ ਆ, ਫਰੈਸ਼ਰ ਹੀ ਆ ਹਾਲੇ।
ਓਕੇ, ਫਰੈਸ਼ਰ ਆਏ ਹੋ, ਅੱਜ ਕੈਂਪ ਲੱਗਾ ਹੋਇਆ, ਖੂਨ ਦਾਨ ਕਰਕੇ ਕਿਵੇਂ ਲੱਗ ਰਿਹਾ?
ਹਾਂਜੀ। ਵਧੀਆ ਲੱਗ ਰਿਹਾ ਜੀ।
ਪਹਿਲੀ ਵਾਰ ਕਰ ਰਹੇ ਹੋ ਜਾਂ ਇਸ ਤੋਂ ਪਹਿਲਾਂ ਵੀ?
ਹਾਂਜੀ, ਪਹਿਲੀ ਵਾਰੀ ਕਰ ਰਿਹਾ।
ਪਹਿਲਾ ਖੂਨ
ਹਾਂਜੀ। ਖੁਸ਼ੀ ਹੋ ਰਹੀ ਵੀ ਮੇਰੇ ਖੂਨ ਨਾਲ ਕਿਸੇ ਦਾ ਜੇ ਭਲਾ ਹੋ ਰਿਹਾ ਤੇ ਕੀ ਜਾ ਰਿਹਾ ਖੂਨ ਦੇਣ 'ਚ, ਤਾਂ ਕਰਕੇ ਖੂਨ ਦੇ ਰਹੇ ਹਾਂ।
ਇਸ ਤੋਂ ਪਹਿਲਾਂ ਨਾ ਅ, ਜਿਹੜੇ ਪਹਿਲੀ ਵਾਰ ਖੂਨਦਾਨ ਕਰਦੇ ਹੁੰਦੇ ਆ, ਮਨ 'ਚ ਬੜਾ ਡਰ ਜਾ ਹੁੰਦਾ ਹੈਗਾ, ਇੱਕ ਉਹ ਗਲਤ ਧਾਰਨਾਵਾਂ ਵੀ ਹੁੰਦੀਆਂ ਵੀ ਪਤਾ ਨਹੀਂ ਖੂਨ ਪੂਰਾ ਹੋਊ ਬਾਡੀ 'ਚ ਕਿ ਨਹੀਂ।
ਹਾਂਜੀ, ਪਹਿਲਾਂ ਅ, ਜਿਵੇਂ ਲੋਕੀ ਕਹਿੰਦੇ ਆ ਵੀ ਖੂਨ ਪੂਰਾ ਨਹੀਂ ਹੋਏਗਾ, ਕੋਈ ਬੇਹੋਸ਼ ਹੋ ਜਾਂਦਾ, ਕੋਈ ਕੁਛ ਹੋ ਜਾਂਦਾ, ਪਰ ਮੈਨੂੰ ਸੀਗਾ ਵੀ ਕਿਉਂਕਿ ਮੇਰੇ ਪਾਪਾ ਨੇ ਵੀ ਪਹਿਲਾਂ ਦਿੱਤੇ ਹੋਏ ਆ, ਦੋ ਤਿੰਨ ਵਾਰੀ ਦਿੱਤੇ ਹੋਏ ਆ, ਉਹ ਤਿੰਨ ਤਿੰਨ ਮਹੀਨੇ ਬਾਅਦ ਜਿਹੜੇ ਹੁੰਦੇ ਆ ਉਹ ਦਿੱਤੇ, ਤੇ ਮੈਨੂੰ ਸੀਗਾ ਵੀ ਹਾਂ ਵੀ ਕੁਛ ਨਹੀਂ ਹੁੰਦਾ, ਸਹੀ ਰਹੇਗਾ, ਤਾਂ ਹੀ ਫਿਰ ਮੈਂ ਵੀ ਹੁਣ ਦੇਣ ਲੱਗਾ ਹੋਇਆ। ਹਾਂਜੀ।
ਸੋ ਭੁਪਿੰਦਰ ਨੌਜਵਾਨ ਪਹਿਲੀ ਵਾਰ ਖੂਨਦਾਨ ਕਰ ਰਿਹਾ, ਫਸਟ ਈਅਰ ਦਾ ਸਟੂਡੈਂਟ ਆ। ਇੱਧਰ ਹੋਰ ਨੌਜਵਾਨਾਂ ਨਾਲ ਗੱਲਬਾਤ ਕਰਦੇ ਆ। ਕੀ ਹਾਲ ਆ ਜੀ?
ਵਧੀਆ ਜੀ, ਵਧੀਆ।
ਅਹ ਖੂਨਦਾਨ ਕਰ ਰਹੇ ਹੋ, ਪਹਿਲੀ ਵਾਰ ਕਰ ਰਹੇ ਹੋ ਜਾਂ ਪਹਿਲਾਂ ਵੀ ਕੀਤਾ?
ਨਹੀਂ ਸਰ ਜੀ, ਪਹਿਲਾਂ ਵੀ ਇੱਕ ਵਾਰੀ ਕੀਤਾ ਸੀਗਾ ਜੀ।
ਹੂੰ
ਹਾਂਜੀ, ਹੁਣ ਦੁਬਾਰਾ ਕਰਾਉਣ ਲੱਗੇ ਜੀ।
ਕਿਵੇਂ ਲੱਗ ਰਿਹਾ ਅੱਜ?
ਠੀਕ ਲੱਗ ਰਿਹਾ ਜੀ, ਵਧੀਆ ਲੱਗ ਰਿਹਾ।
ਹੋਰ ਜਿਹੜੇ ਕਈ ਵਾਰੀ ਕਈ ਡਰਦੇ ਹੁੰਦੇ ਆ, ਕਈਆਂ ਦੇ ਮਨ 'ਚ ਕੁਝ ਖਿਆਲ ਹੁੰਦੇ ਨੇ ਵੀ ਪਤਾ ਨਹੀਂ ਖੂਨ ਪੂਰਾ ਹੋਊ ਕਿ ਨਹੀਂ ਹੋਊਗਾ, ਉਹਨਾਂ ਲਈ ਕੋਈ ਸੁਨੇਹਾ?
ਨਹੀਂ ਸਰ ਜੀ, ਇਹ ਤਾਂ ਜਿਵੇਂ ਕਢਾਉਣਾ ਜ਼ਰੂਰੀ ਹੋ ਗਿਆ ਜੀ।
ਹੂੰ
ਜਿਵੇਂ ਆਪਣੇ ਖੂਨ ਨਵਾਂ ਬਦਲੀ ਹੋ ਕੇ ਦੁਬਾਰਾ ਸਹੀ ਹੋ ਜਾਂਦਾ ਜੀ। ਜਿਵੇਂ ਹੁਣ ਮੈਨੂੰ ਦੁਬਾਰਾ ਕਿਹਾ ਵੀ ਤੁਹਾਰੇ ਪੰਦ ਜਿਵੇਂ ਮੇਰਾ ਹੁਣ ਪੰਦਰਾਂ ਗ੍ਰਾਮ ਆ, ਉਹ ਕਹਿੰਦੇ ਕਢਾਓ ਦੁਬਾਰਾ, ਸਹੀ ਆ ਗੋ, ਨਵਾਂ ਖੂਨ ਬਣ ਜੂਗਾ ਜੀ।
ਬਿਲਕੁਲ। ਤਾਂ ਇੱਧਰ ਵੀ ਵੀਰ ਸਾਡੇ ਸਟਾਫ ਦੇ ਨੇ। ਹਾਂਜੀ ਵੀਰੇ, ਕਿਵੇਂ ਹੋ? ਕੀ ਹਾਲ ਹੈ ਤੁਹਾਡਾ? ਕੀ ਨਾਮ ਹੈ?
ਠੀਕ ਹੈ ਸਰ ਜੀ। ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ, ਪਹਿਲੀ ਵਾਰ ਖੂਨ ਕੀਤਾ ਜੀ?
ਨਹੀਂ ਸਰ, ਦਿੰਦੇ ਰਹਿੰਦੇ ਹਾਂ ਜੀ ਬਲੱਡ ਤਾਂ। ਹਾਂਜੀ ਹਾਂਜੀ।
ਦਿੰਦੇ ਰਹਿੰਦੇ ਹੋ। ਖੂਨਦਾਨ ਕਰਨਾ ਤਾਂ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਦਾਨ ਆ।
ਹਾਂਜੀ ਸਰ, ਇਹ ਤਾਂ ਹੈ ਜੀ, ਦਾਨ ਕਰਨਾ ਚਾਹੀਦਾ ਜੀ, ਇਹ ਤਾਂ ਪੂਰਾ ਹੁੰਦਾ ਹੀ ਰਹਿੰਦਾ ਜੀ ਇਹ ਤਾਂ। ਹਾਂਜੀ।
ਸੋ ਨੌਜਵਾਨ, ਕੁਝ ਇੰਟਰਨੈਸ਼ਨਲ ਸਟੂਡੈਂਟਸ ਵੀ ਨੇ ਇੱਧਰ, ਇੰਟਰਨੈਸ਼ਨਲ ਸਟੂਡੈਂਟਸ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। So hello,
Hi. <laughs>
you are donate the blood first time?
No,
Okay, how much time?
I've been donating blood for like over six years now.
Where from you?
Zimbabwe.
Zimbabwe.
Mm.
Blood. So Zimbabwe ਦੇ ਸਟੂਡੈਂਟਸ ਨੇ, ਅਹ, ਕਾਫੀ ਟਾਈਮ ਹੋ ਗਿਆ, ਕਹਿੰਦੇ ਕਰਦੇ ਹੀ ਰਹਿੰਦੇ ਅਸੀਂ ਬਲੱਡ ਡੋਨੇਟ। ਸੋ ਇੱਧਰ ਹੋਰ ਵੀ ਜਿਹੜੇ ਹੈਗੇ ਆ ਸਟੂਡੈਂਟਸ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅੱਜ ਬਲੱਡ ਕੈਂਪ ਲਗਾਇਆ ਗਿਆ, ਬੀਤੇ ਦਿਨ ਸ਼ਾਹਪੁਰ ਵੀ ਲਗਾਇਆ ਸੀ। ਅੱਜ ਮੈਂ ਵੇਖ ਰਿਹਾ ਨੌਜਵਾਨ ਸਾਰੇ ਸਟੂਡੈਂਟਸ ਬੜੇ ਵੱਡੇ ਪੱਧਰ ਤੇ ਬਲੱਡ ਦੇ ਰਹੇ ਨੇ, ਔਰ ਇਹ ਕਿਸ ਮਕਸਦ ਲਈ ਲਾਇਆ ਔਰ ਕਿੰਨੀ ਕੁ ਹੁਣ ਤੱਕ donation ਹੋ ਚੁੱਕੀ ਹੈ?
ਹਾਂਜੀ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਪੰਜਾਬ ਕੇਸਰੀ ਦਾ, ਜਿਹਦੇ ਸਹਿਯੋਗ ਦੇ ਨਾਲ ਅੱਜ ਆਪਾਂ ਇੱਥੇ ਰਕਤਦਾਨ ਸ਼ਿਵਰ ਲਗਾਇਆ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ ਕਿ ਸੀਟੀ ਗਰੁੱਪ ਪਿਛਲੇ ਕਈ ਸਾਲਾਂ ਤੋਂ ਪੰਜਾਬ ਕੇਸਰੀ ਦੇ ਨਾਲ ਇਹ ਰਕਤਦਾਨ ਸ਼ਿਵਰ ਹਰ ਸਾਲ ਲਗਾਉਂਦਾ ਰਿਹਾ ਔਰ ਸੀਟੀ ਗਰੁੱਪ ਦੀ ਇਹ ਖਾਸੀਅਤ ਰਹੀ ਹੈ ਜੀ, ਉਹ ਕੁਝ ਨਾ ਕੁਝ ਕਮਿਊਨਿਟੀ ਡਿਵੈਲਪਮੈਂਟ ਵਾਸਤੇ ਜਾਂ ਸੁਸਾਇਟੀ ਵਾਸਤੇ ਕਰਦਾ ਰਹਿੰਦਾ ਜੀ। ਤੇ ਆਪਣੀ ਹੋਂਦ ਤੋਂ ਲੈ ਕੇ ਹੁਣ ਤੱਕ ਆਲਮੋਸਟ ਇੱਕ ਸੌ ਤੀਹ ਕਰੋੜ ਰੁਪਇਆ ਜਿਹੜਾ CT University ਹੈ, ਉਹਨੇ ਸੀਐਸਆਰ ਐਕਟੀਵਿਟੀਜ਼ ਦੇ ਵਿੱਚ ਖਰਚਿਆ ਜੀ। ਤੇ ਕੱਲ ਸ਼ਾਹਪੁਰ ਦੇ ਵਿੱਚ ਮੈਂ ਹੈਗਾ ਸੀਗਾ ਜੀ, ਉੱਥੇ ਆਪਾਂ ਰਕਤਦਾਨ ਸ਼ਿਵਰ ਲਗਾਇਆ ਸੀਗਾ ਤੇ ਬੜੇ ਲੋਕਾਂ ਨੇ, ਇਨਫੈਕਟ ਸਟੂਡੈਂਟਸ ਨੇ, ਫੈਕਲਟੀ ਨੇ, ਸਟਾਫ ਨੇ ਔਰ ਕੁਝ ਵਲੰਟੀਅਰ ਸੀਗੇ ਜਿਹੜੇ ਆਸੇ-ਪਾਸੇ ਦੇ, ਉਹਨਾਂ ਨੇ ਵੀ ਆ ਕੇ ਇੱਥੇ ਰਕਤਦਾਨ ਕੀਤਾ ਜੀ। ਤੇ ਮੈਂ ਅੱਜ ਇੱਥੇ ਵੀ ਦੇਖ ਪਾ ਰਿਹਾ ਜੀ ਕਿ ਲਾਗੇ ਚਾਗੇ ਦੇ ਪਿੰਡਾਂ ਤੋਂ ਸਾਡੇ ਸਟਾਫ ਮੈਂਬਰ ਔਰ ਪਾਰਟਿਕੂਲਰ ਸਟੂਡੈਂਟਸ, ਇੱਥੇ ਮੈਂ ਦੇਖ ਰਿਹਾ ਜੀ ਕਿ ਜਿਹੜੀ ਕੁੜੀਆਂ ਨੇ ਉਹ ਵੀ ਵੱਧ ਚੜ੍ਹ ਕੇ ਇੱਥੇ ਪਾਰਟਿਸਿਪੇਟ ਕਰ ਰਹੀਆਂ ਨੇ ਜੀ। ਤੇ ਸਾਡਾ ਉਪਲਕਸ਼ ਹੈ ਕਿ ਆਲਮੋਸਟ ਪੂਰੇ ਸੀਟੀ ਗਰੁੱਪ ਦਾ ਆਪਾਂ ਮੋਰ ਦੈਨ ਛੇ ਸੌ ਯੂਨਿਟ ਰਕਤਦਾਨ ਕਰਾਂਗੇ ਜੀ। ਤੇ ਸਾਡੇ ਡਿਫਰੈਂਟ ਹਸਪੀਟਲਸ ਨੇ ਜਿਨ੍ਹਾਂ ਸਾਡੀ ਕੋਲੈਬੋਰੇਸ਼ਨ ਹੈ, ਮੈਂ ਹੁਣੇ ਗੱਲ ਕਰ ਰਿਹਾ ਸੀ ਪੰਜਾਬ ਕੇਸਰੀ ਦੇ ਰਿਪਰੈਜ਼ੈਂਟੇਟਿਵਸ ਨਾਲ ਕਿ ਸਿਵਲ ਹਸਪੀਟਲ ਜਿਹੜਾ ਹੈਗਾ ਸਾਡਾ ਜਲੰਧਰ, ਸਿਵਲ ਹਸਪੀਟਲ ਜਗਰਾਉਂ, ਅ, ਇੱਕ ਦੋ ਹੋਰ ਹਸਪੀਟਲਸ ਨੇ ਜਿਨ੍ਹਾਂ ਸਾਡੇ ਨਾਲ ਕੋਲੈਬੋਰੇਸ਼ਨ ਕੀਤੀ ਹੈ ਤੇ ਇਹ ਰਕਤ ਆਪਾਂ ਉੱਥੇ ਪਹੁੰਚਾਵਾਂਗੇ ਜੀ। ਤੇ ਜਿਹੜੇ ਵੀ ਸਾਡੇ ਮਿਡਲ ਕਲਾਸ ਦੇ ਜਾਂ ਲੋਅਰ ਮਿਡਲ ਕਲਾਸ ਫੈਮਿਲੀਜ਼ ਨੇ, ਜਿਹੜੇ ਅਫੋਰਡ ਨਹੀਂ ਕਰ ਪਾਉਂਦੇ ਕਈ ਵਾਰੀ ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ, ਉਹਨਾਂ ਵਿੱਚ ਇਹ ਯੂਜ਼ ਹੋਏਗਾ ਜੀ। ਤੇ ਬਸ ਇਹੀ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, thank you.
ਖੂਨ ਦੇ ਰਹੇ ਨੇ। ਬੇਟਾ, ਕੀ ਨਾਮ ਹੈ ਤੁਹਾਡਾ? ਕਿਹੜੇ ਸਮੈਸਟਰ ਦੇ ਸਟੂਡੈਂਟ ਹੋ?
Fifth semester.
Fifth semester. ਪਹਿਲੀ ਵਾਰ ਖੂਨ ਦੇ ਰਹੇ ਹੋ ਜਾਂ ਪਹਿਲਾਂ ਵੀ ਦਿੱਤਾ?
Second time.
ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ।
ਡਰ ਜਿਹਾ ਤਾਂ ਨਹੀਂ ਲੱਗਦਾ?
ਨਹੀਂ, ਬਿਲਕੁਲ।
ਬਹੁਤ ਸਾਰਿਆਂ ਨੂੰ ਪਹਿਲੀ ਵਾਰ ਖੂਨ ਦੇਣ ਵੇਲੇ ਬੜਾ ਡਰ ਲੱਗਦਾ ਹੁੰਦਾ।
ਨਹੀਂ, ਮੇਰਾ ਸੈਕਿੰਡ ਟਾਈਮ ਆ, ਮੈਨੂੰ ਬਿਲਕੁਲ ਨਹੀਂ ਡਰ ਲੱਗ ਰਿਹਾ।
ਇੱਕ ਅੱਛਾ, ਅ, ਕਈ ਲੋਕ ਕਹਿ ਦਿੰਦੇ ਆ ਨਾ ਵੀ ਬਲੱਡ ਦੇਣ ਨਾਲ ਬਾਅਦ ਦੇ ਵਿੱਚ ਬਲੱਡ ਬਣਦਾ ਨਹੀਂ ਹੈ, ਇਦਾਂ ਦੀਆਂ ਧਾਰਨਾਵਾਂ ਹੁੰਦੀਆਂ ਨੇ। ਜਦੋਂ ਤੁਸੀਂ ਪਹਿਲੀ ਵਾਰ ਬਲੱਡ ਦਿੱਤਾ ਸੀ, ਉਸ ਤੋਂ ਬਾਅਦ ਕੋਈ ਵੀਕਨੈਸ ਫੀਲ ਹੋਈ ਹੋਵੇ ਜਾਂ ਕਿਵੇਂ ਲੱਗਿਆ ਹੋਵੇ?
ਨਹੀਂ, ਕੋਈ ਵੀ ਵੀਕਨੈਸ ਨਹੀਂ ਫੀਲ ਹੋਈ, ਮਤਲਬ ਕੁਛ ਹੋਇਆ ਹੀ ਨਹੀਂ ਮੈਨੂੰ ਤਾਂ ਜਦ ਪਹਿਲੀ ਵਾਰੀ ਦਿੱਤਾ ਸੀਗਾ ਮੈਂ।
ਮੈਂ ਵੇਖ ਰਿਹਾ ਕੁੜੀਆਂ ਘੱਟ ਨੇ, ਹੋਰ ਕਿਸੇ ਪਾਸੇ ਦੇਖਦੀ ਨਹੀਂ ਆ, ਤੂੰ ਇਕੱਲੀ ਐ? ਹੈਂ,
ਪਤਾ ਨਹੀਂ।
ਡਰਦੀਆਂ ਹਨਾ?
ਨਹੀਂ, ਡਰਦੀ ਨਹੀਂ ਮੈਂ। ਜੇ ਮੈਂ ਡਰਦੀ ਹੁੰਦੀ ਆ ਹੋ ਸਕਦਾ।
ਨਹੀਂ, ਤੂੰ ਤਾਂ ਨਹੀਂ ਡਰਦੀ, ਹੋਰ ਡਰਦੀਆਂ ਹੋਣੀਆਂ।
ਜੇ ਮੈਂ ਡਰਦੀ ਹੁੰਦੀ, ਮੈਂ ਆਉਣਾ ਨਹੀਂ ਸੀਗਾ।
ਠੀਕ ਹੈ। ਸੋ ਵਿਦਿਆਰਥਣ ਹੈ, ਇਹਨੇ ਵੀ ਬਲੱਡ ਡੋਨੇਟ ਕੀਤਾ, ਸੋ ਸੋਹਣੀ ਗੱਲ ਹੈ। ਸੋ ਇਹ ਤਸਵੀਰਾਂ ਨੇ ਅੱਜ ਸਿਟੀ ਗਰੁੱਪ ਦੇ ਵਿੱਚ, CT University ਦੇ ਵਿੱਚ blood donation ਕੈਂਪ ਲੱਗਾ ਹੋਇਆ। ਸੋ ਅ, ਛੇ ਸੌ ਦਾ ਜਿਹੜਾ ਟਾਰਗੇਟ ਹੈ ਵੀ ਛੇ ਸੌ ਦੇ ਯੂਨਿਟ ਦੇ ਕਰੀਬ ਜਿਹੜਾ ਹੈਗਾ ਬਲੱਡ ਡੋਨੇਟ ਕਰਨਾ। ਸਟੂਡੈਂਟਸ ਵੱਡੀ ਗਿਣਤੀ ਦੇ ਵਿੱਚ ਬਲੱਡ ਡੋਨੇਟ ਕਰ ਰਹੇ ਨੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੰਘ।